ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ ਤੱਕ ਦੀ ਸਭ ਤੋਂ ਵੱਡੀ kidnapping ਕੀਤੀ ਗਈ ਹੈ। ਜੀ ਹਾਂ, ਬੰਦੂਕ ਦੀ ਨੋਕ ਤੇ 303 ਕੁੜੀਆਂ ਅਗਵਾ ਕਰ ਲਈਆਂ ਗਈਆਂ ਨੇ। ਅਧਿਆਪਕਾਂ ਨੂੰ ਵੀ ਦੇਖ ਸਕਦੇ ਹੋ ਅੱਤਵਾਦੀਆਂ ਦੇ ਵੱਲੋਂ ਅਗਵਾ ਕਰ ਲਿਆ ਗਿਆ ਹੈ। ਸਾਰੇ ਸਕੂਲ ਅਤੇ ਕਾਲਜ ਬੰਦ ਕਰ ਦਿੱਤੇ ਗਏ ਨੇ। ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਹਥਿਆਰਬੰਦ ਸਮੂਹਾਂ ਅਤੇ ਇਸਲਾਮੀ ਕੱਟੜਪੰਥੀਆਂ ਦੇ ਵੱਲੋਂ ਹਮਲਿਆਂ ਦੇ ਵਿੱਚ ਵਾਧੇ ਦੌਰਾਨ ਅਜਿਹਾ ਕੀਤਾ ਗਿਆ ਹੈ। ਇਹ ਘਟਨਾ ਅਜਿਹੇ ਸਮੇਂ ਸਾਹਮਣੇ ਆਈ ਹੈ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਮਹੀਨੇ ਈਸਾਈਆਂ ਨਾਲ ਹੋਣ ਵਾਲੇ ਵਿਵਹਾਰ ਨੂੰ ਲੈ ਕੇ ਫੌਜੀ ਕਾਰਵਾਈ ਦੀ ਧਮਕੀ ਦਿੱਤੀ ਸੀ। ਹੁਣ ਤੱਕ ਦੀ ਸਭ ਤੋਂ ਵੱਡੀ kidnapping ਦੱਸੀ ਜਾ ਰਹੀ ਹੈ। ਨਾਈਜੀਰੀਆ ਦੇ ਵਿੱਚ ਅਜਿਹੇ ਸਮੂਹਿਕ ਅਗਵਾ ਕੋਈ ਨਵੀਂ ਗੱਲ ਨਹੀਂ ਹੈ। 2014 ਦੇ ਵਿੱਚ ਇਸਲਾਮੀ ਕੱਟੜਪੰਥੀ ਸਮੂਹ ਬੋਕੋ ਹਰਮ ਨੇ ਚਿਬੋਕ ਵਿੱਚ 276 ਕੁੜੀਆਂ ਨੂੰ ਅਗਵਾ ਕਰ ਲਿਆ ਸੀ। ਉੱਥੇ ਹੀ ਰਾਇਟਰਸ ਦੇ ਅਨੁਸਾਰ ਜੇਕਰ ਤਾਜ਼ਾ ਮਾਮਲੇ ਵਿੱਚ 315 ਕੁੜੀਆਂ ਨੂੰ ਅਗਵਾ ਕੀਤਾ ਗਿਆ ਹੈ, ਤਾਂ ਇਹ 2014 ਦੀ ਘਟਨਾ ਨਾਲੋਂ ਵੱਡਾ ਅਗਵਾ ਹੋਵੇਗਾ। ਨਾਈਜਰ ਰਾਜ ਸਰਕਾਰ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਸਕੂਲ ਨੇ ਉਸ ਨਿਰਦੇਸ਼ ਨੂੰ ਨਜ਼ਰਅੰਦਾਜ਼ ਕੀਤਾ ਹੈ ਜੋ ਹਮਲਿਆਂ ਦੇ ਉੱਚ ਜੋਖਮ ਕਾਰਨ ਬੋਰਡਿੰਗ ਸਕੂਲ ਬੰਦ ਕਰ ਦਿੱਤੇ ਜਾਣੇ ਚਾਹੀਦੇ ਸਨ। ਹਾਲਾਂਕਿ ਨਾਈਜਰ ਵਿੱਚ ਕੈਨ ਦੇ ਚੇਅਰਮੈਨ ਰੈਵਰੈਂਡ ਬੁਲੂਸ ਦੋਆ ਯੋਹਾਨਾ ਨੇ ਕਿਹਾ ਹੈ ਕਿ ਸ਼ੁੱਕਰਵਾਰ ਰਾਤ ਨੂੰ ਸ਼ੁੱਕਰਵਾਰ ਜਾਣ ਤੋਂ ਬਾਅਦ ਅਜਿਹੀ ਕੋਈ ਚੇਤਾਵਨੀ ਨਹੀਂ ਜਾਰੀ ਕੀਤੀ ਗਈ ਸੀ। ਤਾਂ ਦੇਖ ਸਕਦੇ ਹੋ, ਬੇਹੱਦ ਵੱਡੀ ਖਬਰ ਨਾਈਜੀਰੀਆ ਤੋਂ ਸਾਹਮਣੇ ਆ ਰਹੀ ਹੈ। ਇੱਕ ਕੈਥੋਲਿਕ ਸਕੂਲ ਤੋਂ ਸਟਾਫ ਸਮੇਤ 300 ਤੋਂ ਵੱਧ ਬੱਚਿਆਂ ਨੂੰ ਅਗਵਾ ਕਰ ਲਿਆ ਗਿਆ ਹੈ। ਸ਼ੁਰੂ ਵਿੱਚ ਇਹ ਗਿਣਤੀ 227 ਦੱਸੀ ਜਾ ਰਹੀ ਸੀ, ਪਰ ਹੁਣ ਦੱਸਿਆ ਜਾ ਰਿਹਾ ਹੈ ਕਿ 315 ਲੋਕਾਂ ਨੂੰ ਅਗਵਾ ਕੀਤਾ ਗਿਆ ਹੈ। ਇਸ ਨੂੰ ਹੁਣ ਤੱਕ ਦਾ ਸਭ ਤੋਂ ਭਿਆਨਕ ਸਮੂਹਿਕ ਅਗਵਾ ਦੱਸਿਆ ਜਾ ਰਿਹਾ ਹੈ। ਨਾਈਜੀਰੀਆ ਦੀ ਕ੍ਰਿਸਚੀਅਨ ਐਸੋਸੀਏਸ਼ਨ ਨੇ ਸ਼ਨੀਵਾਰ ਨੂੰ ਕਿਹਾ ਹੈ ਕਿ ਉਸਨੇ ਇੱਕ ਤਸਦੀਕ ਅਭਿਆਸ ਤੋਂ ਬਾਅਦ ਇਹ ਆંਕੜੇ ਪ੍ਰਦਾਨ ਕੀਤੇ ਹਨ। ਅਗਵਾ ਕੀਤੇ ਗਏ ਲੋਕਾਂ ਦੇ ਵਿੱਚ 303 ਵਿਦਿਆਰਥੀ ਅਤੇ 12 ਅਧਿਆਪਕ ਵੀ ਸ਼ਾਮਲ ਹਨ। ਤਾਂ ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ 303 ਵਿਦਿਆਰਥੀ ਅਤੇ 12 ਅਧਿਆਪਕ ਹੁਣ ਅਗਵਾ ਹੋਏ ਹਨ, ਜਿਸ ਨਾਲ ਅਗਵਾ ਕੀਤੇ ਗਏ ਲੋਕਾਂ ਦੀ ਕੁੱਲ ਗਿਣਤੀ 315 ਹੋ ਗਈ ਹੈ। ਨਵੇਂ ਆંਕੜੇ ਵਿੱਚ 88 ਵਿਦਿਆਰਥੀ ਸ਼ਾਮਲ ਹਨ, ਜਿਨ੍ਹਾਂ ਨੂੰ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਫੜਿਆ ਗਿਆ। ਇਹ ਅਗਵਾ ਨਾਈਜੀਰੀਆ ਵਿੱਚ ਹਥਿਆਰਬੰਦ ਸਮੂਹਾਂ ਤੇ ਇਸਲਾਮੀ ਕੱਟੜਪੰਥੀਆਂ ਦੇ ਹਮਲਿਆਂ ਦੇ ਵਿੱਚ ਵਾਧੇ ਦੌਰਾਨ ਹੋਇਆ ਹੈ। ਤਾਂ ਇਹ ਬੇਹੱਦ ਹੈਰਾਨ ਕਰਦੀ ਖਬਰ, ਸਾਰੇ ਸਕੂਲ ਕਾਲਜ ਹੁਣ ਬੰਦ ਕਰ ਦਿੱਤੇ ਗਏ ਨੇ। ਇਸ ਭਿਆਨਕ ਘਟਨਾ ਤੋਂ ਬਾਅਦ ਕੇਂਦਰ ਸਰਕਾਰ ਨੇ ਲਗਭਗ 50 ਸੰਘੀ ਕਾਲਜਾਂ ਨੂੰ ਬੰਦ ਕਰਨ ਦੇ ਹੁਕਮ ਦਿੱਤੇ ਨੇ ਅਤੇ ਕੁਝ ਰਾਜਾਂ ਦੇ ਵਿੱਚ ਪਬਲਿਕ ਸਕੂਲ ਵੀ ਬੰਦ ਕਰ ਦਿੱਤੇ ਗਏ ਨੇ। ਸ਼ੁੱਕਰਵਾਰ ਨੂੰ ਇਹ ਸਮੂਹਿਕ ਅਗਵਾ ਇੱਕ ਹਫ਼ਤੇ ਦੇ ਨਾਈਜੀਰੀਆ ਵਿੱਚ ਤੀਜੀ ਅਜਿਹੀ ਘਟਨਾ ਸੀ। ਸੋਮਵਾਰ ਨੂੰ ਕੇਬੀ ਰਾਜ ਦੇ ਇੱਕ ਬੋਰਡਿੰਗ ਸਕੂਲ ਤੋਂ 25 ਸਕੂਲੀ ਵਿਦਿਆਰਥਣਾਂ ਨੂੰ ਅਗਵਾ ਕਰ ਲਿਆ ਗਿਆ ਸੀ, ਜਦਕਿ ਬੁੱਧਵਾਰ ਨੂੰ ਬੰਦੂਕਧਾਰੀਆਂ ਨੇ ਕਵਾਰਾ ਰਾਜ ਵਿੱਚ ਇੱਕ ਚਰਚ ਤੇ ਹਮਲੇ ਵਿੱਚ 38 ਸ਼ਰਧਾਲੂਆਂ ਨੂੰ ਅਗਵਾ ਕਰ ਲਿਆ ਸੀ।